ਕਿ ਅਸੀਂ ਪਾਣੀ ਟੇਲਾਂ ਤੱਕ ਪਹੁੰਚਾ ਦਿਆਂਗੇ। ਅਸੀਂ ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਇਹ ਨੀਂਹ ਪੱਥਰ ਰੱਖਿਆ ਸੈਕੰਡ ਫੀਡਰ ਦਾ। 42 ਕਰੋੜ ਰੁਪਈਆ ਦੀ ਲਾਗਤ ਹੈ ਜਿਹੜੀ ਇਸ ਤੇ ਆਉਣੀ ਹੈ ਤੇ 20 ਕਿਲੋਮੀਟਰ ਲੰਬੀ ਜਿਹੜੀ ਨਹਿਰ ਹੈ, ਇਹ ਸਾਈਡਾਂ ਵੀ ਪੱਕੀਆਂ ਕਰਨੀਆਂ ਨੇ ਇਸ ਦੀਆਂ ਤੇ 20 ਕਿਲੋਮੀਟਰ ਨਹਿਰ ਜਿਹੜੀ ਇਹ ਅਸੀਂ ਬਣਾਉਣ ਜਾ ਰਹੇ ਹਾਂ। ਇਸ ਨਹਿਰ ਦੇ ਬਣਨ ਨਾਲ ਕਰੀਬ 4 ਲੱਖ ਏਕੜ ਜ਼ਮੀਨ ਨੂੰ, ਜਿਹਦੇ ਵਿੱਚ ਮੇਨ ਤੌਰ ਤੇ ਮਾਨਸਾ ਡਿਸਟ੍ਰਿਕਟ ਹੈ, ਪਟਿਆਲਾ ਡਿਸਟ੍ਰਿਕਟ ਹੈ, ਸੰਗਰੂਰ ਡਿਸਟ੍ਰਿਕਟ ਹੈ, ਇਹਨਾਂ ਡਿਸਟ੍ਰਿਕਾਂ ਦੇ ਵਿੱਚ ਜ਼ਮੀਨਾਂ ਨੂੰ ਜਿਹੜਾ ਹੈ ਉਹ ਪਾਣੀ ਲੱਗਣਾ। ਕਿਉਂਕਿ ਦੇਖੋ, ਅੱਜ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ ਹੈ। ਧਰਤੀ ਹੇਠਲਾ ਪਾਣੀ, ਜਿਸ ਤਰ੍ਹਾਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ ਕਿ 2037 ਤੱਕ ਸਾਰਾ ਨੀਚੋਂ ਪਾਣੀ ਖਤਮ ਹੋ ਜਾਣਾ, ਪਾਣੀ ਪੀਣ ਨੂੰ ਵੀ ਲੋਕ ਤਰਸਣਗੇ। ਸੋ ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਪਾਣੀ ਨੂੰ ਕਿਵੇਂ ਬਚਾਈਏ। ਸੋ ਨਹਿਰੀ ਪਾਣੀ ਅਗਰ ਟੇਲਾਂ ਤੱਕ, ਖੇਤਾਂ ਤੱਕ ਪਹੁੰਚਦਾ ਹੈ, ਤੇ ਬਦਕਿਸਮਤੀ ਇਹ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਪਹਿਲਾਂ ਜੋ ਡੈਮਾਂ ਤੋਂ ਸਾਨੂੰ ਪੰਜਾਬ ਦਾ ਹਿੱਸਾ ਮਿਲਦਾ ਪਾਣੀ ਦਾ, ਉਸ ਪਾਣੀ ਦੀ ਅਸੀਂ 68% ਵਰਤੋਂ ਕਰ ਰਹੇ ਸੀ ਤੇ 32% ਪਾਣੀ ਹੈ ਜਿਹੜਾ ਉਹ ਵਿਅਰਥ ਜਾ ਰਿਹਾ ਸੀ। ਕਹਿਣ ਤੋਂ ਭਾਵ ਤੀਜਾ ਹਿੱਸਾ ਪਾਣੀ ਅਸੀਂ ਲਾ ਹੀ ਨਹੀਂ ਰਹੇ ਸੀ। ਤੇ ਅਸੀਂ ਪਿਛਲੇ 3 ਸਾਲਾਂ ਦੇ ਵਿੱਚ ਇਹ 84% ਤੇ ਲੈ ਕੇ ਆਏ। ਹੁਣ 84% ਪਾਣੀ ਹੈ ਜਿਹੜਾ ਉਹ ਅਸੀਂ ਖੇਤਾਂ ਨੂੰ ਦੇ ਰਹੇ ਹਾਂ ਤੇ ਜਿਹੜਾ 16% ਪਾਣੀ ਰਹਿ ਗਿਆ, ਉਹ ਪਾਣੀ ਵੀ ਅਸੀਂ ਛੇਤੀ, ਜਿਸ ਤਰ੍ਹਾਂ ਅੱਜ ਇਹ 42 ਕਰੋੜ ਦਾ ਪ੍ਰੋਜੈਕਟ ਰੱਖਿਆ, ਇਸ ਤੋਂ ਪਹਿਲਾਂ ਮੈਂ ਹਲਕੇ ਲਹਿਰੇ ਦੇ ਵਿੱਚ ਤੇ ਸ਼ਤਰਿਆਣੇ ਦੇ ਵਿੱਚ ਰੱਖ ਕੇ ਆਇਆ। ਸੋ ਅਸੀਂ ਸਾਰਾ ਦਾ ਸਾਰਾ ਪਾਣੀ ਹੈ ਜਿਹੜਾ ਇਹ ਯੂਜ਼ ਕਰਨਾ ਹੈ। ਨਹਿਰੀ ਪਾਣੀ, ਜਿਹੜਾ ਗਰਾਊਂਡ ਵਾਟਰ ਹੈ, ਉਹ ਬਚਾਵਾਂਗੇ। ਉਸ ਦੇ ਨਾਲ ਇੱਕ ਤਾਂ ਅਸੀਂ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਛੱਡ ਕੇ ਜਾਵਾਂਗੇ। ਨਹਿਰੀ ਪਾਣੀ ਦੇ ਨਾਲ ਫਸਲਾਂ ਸਵਾਈਆਂ ਹੁੰਦੀਆਂ ਨੇ ਤੇ ਵੱਡੀ ਗੱਲ ਬਿਜਲੀ ਦੀ ਬੱਚਤ ਹੁੰਦੀ ਹੈ। ਜਿਹੜੀ ਬਿਜਲੀ 25 25 30 ਦੀ ਪਾਵਰ ਦੀਆਂ ਮੋਟਰਾਂ ਇਸ ਤੇ ਲਾਈਆਂ ਜਾ ਰਹੀਆਂ ਨੇ, ਉਸ ਸਾਰੇ ਕਾਸੇ ਦੀ ਜਿਹੜੀ ਹੈ ਉਹ ਬੱਚਤ ਹੋਏਗੀ। ਅੱਜ ਸਾਡੇ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ MLA ਸਾਹਿਬ, ਕਿਉਂਕਿ ਇਹਨਾਂ ਦੇ ਹਲਕੇ ਦੇ ਵਿੱਚ ਵੀ ਸਾਰੇ ਪਾਣੀ ਜਾਣਾ ਹੈ ਤੇ ਦੇਵ ਮਾਨ ਜੀ ਅੱਜ ਫੋਰਨ ਜਾਣ ਕਰਕੇ ਨਹੀਂ ਹੈਗੇ, ਇਹਨਾਂ ਦੇ ਸਾਰੇ ਹਲਕਿਆਂ ਨੂੰ। ਸੋ ਕੁੱਲ ਮਿਲਾ ਕੇ ਇਸ ਪ੍ਰੋਜੈਕਟ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ ਹੋਣਾ ਤੇ ਇਹਨਾਂ ਜ਼ਿਲ੍ਹਿਆਂ ਨੂੰ ਹੋਣਾ ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ।
ਇੱਥੇ 15-20 ਪਿੰਡਾਂ ਦੇ ਲੋਕ ਆਏ ਹੋਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਫਲੱਡ ਆਉਂਦਾ ਗਾ ਤਾਂ ਨਹਿਰ ਵੱਢ ਕੇ ਪਾਣੀ ਜਿਹੜਾ ਕੱਢ ਦਿੰਦੇ ਪਿੰਡਾਂ ਦਾ, ਜਾਂ ਡੁੱਬ ਦੇ ਕਿਨਾਰੇ ਹੁੰਦੇ ਸੀ। ਉਹਨਾਂ ਨੇ ਮੰਗ ਵੀ ਕੀਤੀ ਹੈ ਵੀ ਜਿਹੜਾ ਹੈਗਾ ਕੋਈ ਇੱਥੇ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਜਾਵੇ ਨਹਿਰ ਜੋ ਪਾਣੀ ਕੋਈ ਜਾ ਸਕੇ।
ਘਰਾਂ ਦੇ ਚੋਏ ਚ ਜਿਹੜਾ ਬਣਾ ਰਹੇ।
ਅਸੀਂ ਉਹਦੀ ਪ੍ਰਪੋਜ਼ਲ ਬਣਾਈ ਹੋਈ ਹੈ। ਜਿਹੜੀ ਵੀ ਗ੍ਰੀਵੈਂਸਿਸ ਲੋਕ ਹੁਣੇ ਦੱਸਣਗੇ, ਅਸੀਂ ਹੁਣੇ ਉਹਦਾ ਹੱਲ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੇ ਤਾਂ ਭਲੇ ਲਈ ਕੰਮ ਕਰ ਰਹੇ ਹਾਂ। ਲੋਕਾਂ ਨੂੰ ਕੋਈ ਤਕਲੀਫ ਹੈ, ਇਹ ਸਵਾਲ ਹੀ ਨਹੀਂ ਉੱਠਦਾ। ਜਿਹੜੀ ਸਾਡੀ ਜਾਣਕਾਰੀ ਦੇ ਵਿੱਚ ਆਊਗੀ, ਅੱਜ ਹੀ ਹੱਲ ਕਰਕੇ ਦੇਵਾਂਗੇ।
SYL ਮੁੱਦੇ ਨੂੰ ਕਿਉਂ ਪਤਾ ਕਿਉਂ ਦਿੱਤਾ ਜਾਂਦਾ ਜਦੋਂ ਇਲੈਕਸ਼ਨ ਆਉਂਦੇ, ਪਹਿਲਾਂ ਕਿਉਂ ਨਹੀਂ ਇਸ ਤੇ ਚਰਚਾ ਬਣ ਕੀਤੀ?
ਇਸ ਗੱਲ ਦਾ ਜਵਾਬ ਤਾਂ ਮੈਂ ਸਮਝਦਾ ਵੀ ਹਰਿਆਣੇ ਦੇ ਆਗੂ ਸਾਹਿਬਾਨ ਦੇ ਸਕਦੇ ਆ। ਇਹ ਜਿੰਨਾ ਇੱਕ ਇਹ ਹਰਿਆਣੇ ਦੇ ਜਿਹੜੇ ਆਗੂ ਨੇ, ਜਦੋਂ ਇਲੈਕਸ਼ਨ ਦਾ ਉਹਦੀ ਕੱਢ ਕੇ ਮੂਹਰੇ ਖੜ ਜਾਂਦੇ ਨੇ। SYL ਦਾ ਮੁੱਦਾ ਉਹਨਾਂ ਲਈ ਮੁੱਦਾ ਹੋਏਗਾ। ਅਸੀਂ ਜਦੋਂ ਕਹਿੰਦੇ ਵੀ ਸਾਡੇ ਕੋਲੇ ਦੇਣ ਨੂੰ ਪਾਣੀ ਹੈ ਨਹੀਂ, ਗੱਲ ਮੁੱਕ ਗਈ। ਉਹ ਕਦੇ ਇਸ ਨੂੰ ਕਿਸੇ ਤਰੀਕੇ ਨਾਲ ਰੋਲ ਲਾਉਂਦੇ, ਕਿਸੇ ਨੂੰ ਕਿਸੇ ਤਰੀਕੇ ਨਾਲ ਰੋਲ ਲਾਉਂਦੇ ਨੇ। ਹਰਿਆਣੇ ਦਾ ਇਲੈਕਸ਼ਨ ਖਤਮ ਹੋ ਗਿਆ, ਅੱਜ ਕੋਈ ਤਾਂ ਜ਼ਿਕਰ ਹੋ ਰਿਹਾ ਕਿਤੇ? ਸੋ ਇਹ ਇੱਕ ਮੁੱਦਾ ਉਹਨਾਂ ਨੇ ਜਿੰਦਾ ਰੱਖਿਆ ਹੋਇਆ ਹੈ ਸਿਰਫ ਤੇ ਸਿਰਫ ਰਾਜਨੀਤਿਕ ਖੇਡਾਂ ਖੇਡਣ ਦੇ ਲਈ, ਜਦ ਕਿ ਇਹ ਕੋਈ ਮੁੱਦਾ ਸਾਡੇ ਲਈ ਹੈ ਨਹੀਂ।
ਡੱਲੇਵਾਲ ਸਾਹਿਬ ਲਗਾਤਾਰ ਕਿਸ ਤਰ੍ਹਾਂ ਦੇ?
ਦੇਖੋ, ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਮਰਨ ਕਿਨਾਰੇ ਬੈਠੇ ਤੇ ਕੇਂਦਰ ਸਰਕਾਰ ਕੋਈ ਸੁੱਧ ਨਹੀਂ ਲੈ ਰਹੀ। ਜਿੱਥੇ ਤੱਕ ਪੰਜਾਬ ਸਰਕਾਰ ਦਾ ਤਾਲੁਕ ਹੈ, ਅਸੀਂ ਸਾਡੇ ਪ੍ਰਦੇਸ਼ ਪ੍ਰਧਾਨ, 8 ਅਸੀਂ ਕੈਬਨਿਟ ਮੰਤਰੀ, ਸਾਰਾ ਸਾਡਾ ਸੰਗਠਨ, ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਲੜਾਈ ਤਾਂ ਹੀ ਲੜੀ ਜਾਂਦੀ ਹੈ ਜੇ ਜਰਨੈਲ ਤਕੜਾ ਹੋ ਕੇ ਅੱਗੇ ਹੋਵੇ। ਹੁਣ ਤੁਸੀਂ ਆਪਣਾ ਮਰਨ ਵਰਤ ਹੈ ਜਿਹੜਾ ਬੇਸ਼ੱਕ ਤੁਸੀਂ ਕੰਟੀਨਿਊ ਕਰਨ ਦੀ ਗੱਲ ਕਰਦੇ ਆ, ਪਰ ਤੁਸੀਂ ਮੈਡੀਕਲ ਏਡ ਲਓ। ਹੁਣ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਤਾਂ ਸੁਪਰੀਮ ਕੋਰਟ ਦੀ ਸੁਣਵਾਈ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਅਗਰ ਕੇਂਦਰ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੈ, ਗੱਲਬਾਤ ਲਈ ਸੱਦਾ ਭੇਜਣ ਦੇ ਲਈ ਤਿਆਰ ਹੈ, ਤਾਂ ਉਹ ਮੈਡੀਕਲ ਏਡ ਲੈ ਲੈਣਗੇ। ਤਾਂ ਜਵਾਬ ਦੇ ਵਿੱਚ ਸੋਲੀਸਿਟਰ ਜਨਰਲ ਆਫ ਇੰਡੀਆ ਨੇ ਕਿਹਾ ਕਿ ਮੈਨੂੰ ਇਹਦੇ ਲਈ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਗਈ। ਤੁਸੀਂ ਡਾਇਰੈਕਸ਼ਨ ਲੈ ਲਓ। ਜੇ ਗੱਲ ਕਰਨ ਨੂੰ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ ਸਾਰੀ ਗੱਲ, ਜੋ ਮਸਲੇ ਨੇ ਉਹ ਕੇਂਦਰ ਸਰਕਾਰ ਨੇ ਹੱਲ ਕਰਨੇ ਨੇ। ਜੇ ਡਾਇਰੈਕਸ਼ਨ ਨਹੀਂ, ਤੁਸੀਂ ਡਾਇਰੈਕਸ਼ਨ ਲੈ ਕੇ ਫਿਰ 2 ਘੰਟੇ ਬਾਅਦ ਮਾਨਯੋਗ ਸੁਪਰੀਮ ਕੋਰਟ ਨੂੰ ਦੱਸ ਦਿਓ। ਇਹ ਸਾਰੀਆਂ ਗੱਲਾਂ ਤੋਂ ਜ਼ਾਹਰ ਹੁੰਦਾ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ ਮਸਲੇ ਨੂੰ ਲਟਕਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ ਹੈ। ਇਕੱਲੀ ਕਿਸਾਨੀ ਨਹੀਂ, ਕਿਸਾਨੀ ਦੇ ਨਾਲ ਰਿਲੇਟਡ ਜਿੰਨੇ ਵੀ ਬਿਜ਼ਨਸ ਹੈਗੇ ਨੇ, ਸਾਰਿਆਂ ਨੂੰ ਖਤਮ ਕਰਨ ਤੇ ਤੁਲੀ ਹੈ। ਆੜ੍ਹਤੀ ਵਰਗ ਹੈ, ਉਹਨਾਂ ਦੀ ਚੱਕ ਕੇ ਇਹਨਾਂ ਨੇ ਆੜ੍ਹਤ ਘਟਾਤੀ, ਬਿਨਾਂ ਕਿਸੇ ਕਾਰਨ ਤੋਂ ਘਟਾਤੀ। ਜਿੰਨੇ ਰਾਈਸ ਮਿਲਰਸ ਤੇ ਰਾਈਸ ਮਿਲਰ ਨੂੰ ਤੰਗ ਪਰੇਸ਼ਾਨ ਕੀਤਾ, ਅੱਜ ਗੋਦਾਮਾਂ ਦੇ ਵਿੱਚ ਰਾਈਸ ਲਾਉਣ ਨੂੰ ਜਗ੍ਹਾ ਨਹੀਂ। ਸੋ ਇਹ ਸਭ ਕੁਝ ਰਿਲੇਟਡ ਹੈ। ਇਹ ਸਾਰਾ ਕੁਝ ਕਿਸਾਨੀ ਨੂੰ ਖਤਮ ਕਰਨ ਦੇ ਲਈ ਕਿ ਕਿਸਾਨੀ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਨੇ, ਉਹਨਾਂ ਸਾਰਿਆਂ ਨੂੰ ਲਟਕਾ ਦਈਏ, ਕੇਂਦਰ ਸਰਕਾਰ ਇਸ ਗੱਲ ਤੇ ਲੱਗੀ ਹੋਈ ਹੈ, ਜਿਹੜੀ ਬਹੁਤ ਮੰਦਭਾਗੀ ਹੈ। ਤਿੰਨ ਕਾਲੇ ਕਾਨੂੰਨ ਬਣਾਏ, ਕਿਸਾਨ ਉੱਥੇ ਡੇਢ ਸਵਾ ਸਾਲ ਤੱਕ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ। ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਫਿਰ ਤਿੰਨ ਕਾਨੂੰਨ ਬਿਨਾਂ ਪੁੱਛੇ ਇਹਨਾਂ ਨੇ ਬਣਾਏ ਤੇ ਬਿਨਾਂ ਪੁੱਛੇ ਵਾਪਸ ਲਏ, ਤੇ ਸਵਾ ਸਾਲ ਤੱਕ ਸਾਡੇ ਸਾਰੇ ਪੰਜਾਬ ਦੇ ਕਿਸਾਨ ਉੱਥੇ ਰੁਲਦੇ ਰਹੇ। ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਉਸ ਚੀਜ਼ ਦਾ, ਕਾਹਦੇ ਲਈ ਬਣਾਏ ਸੀ, ਕਾਹਦੇ ਲਈ ਇਹਨਾਂ ਨੇ ਉਹ ਕੀਤੇ ਨੇ। ਸੋ ਇਹ ਸਾਰਾ ਕੁਝ ਮੈਂ ਸਮਝਦਾ ਕਿਸਾਨੀ ਨੂੰ ਸਾਡੀ ਨੂੰ ਖਤਮ ਕਰਨ ਦੇ, ਉਸ ਕਿਸਾਨ ਨੂੰ, ਉਸ ਪੰਜਾਬ ਨੂੰ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ। ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਜਦ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਜੀ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਅਨਾਜ ਮੰਗਦੇ ਫਿਰਦੇ ਸੀ ਤੇ ਦੂਜੇ ਦੇਸ਼ ਸਾਨੂੰ ਬਚਿਆ ਖੁਚਿਆ ਅਨਾਜ, ਜਿਵੇਂ PP 18 ਇੱਕ ਕਣਕ ਆਈ ਸੀ, ਉਹ ਅਨਾਜ ਸਾਨੂੰ ਦਿੰਦੇ ਸੀ। ਅਸੀਂ ਉਸ ਅਨਾਜ ਤੇ ਪਲਦੇ ਰਹੇ, ਪਰ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ, ਸਾਡੇ ਕਿਸਾਨਾਂ ਨੇ, ਸਾਰੇ ਰਿਲੇਟਡ ਬੰਦਿਆਂ ਨੇ, ਵਪਾਰੀਆਂ ਨੇ, ਸਾਰਿਆਂ ਨੇ ਰਲ ਕੇ ਦੇਸ਼ ਦਾ ਢਿੱਡ ਭਰਤਾ ਤੇ ਅਨਾਜ ਸਰਪਲਸ ਕਰਤਾ। ਅੱਜ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ ਕਿ ਉਸ ਪੰਜਾਬ ਨੂੰ, ਉਸ ਪੰਜਾਬ ਦੇ ਬਹਾਦਰ ਲੋਕਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਸਿਰਫ ਰਾਜਸੀ ਹਿੱਤਾਂ ਦੇ ਲਈ। ਸਾਡਾ ਫੈਡਰਲ ਸਿਸਟਮ ਹੈ। ਸੋ ਇਹ ਗੱਲਾਂ ਬਹੁਤ ਕੇਂਦਰ ਸਰਕਾਰ ਦੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਕਿ ਇੱਥੇ ਅੱਗ ਦੇ ਨਾਲ ਨਾ ਖੇਡੋ। ਪੰਜਾਬ ਦੀਆਂ ਜੋ ਜਾਇਜ਼ ਮੰਗਾਂ ਨੇ, ਕਿਸਾਨੀ ਦੀਆਂ ਜੋ ਮੰਗਾਂ ਨੇ, ਉਹਨਾਂ ਨੂੰ ਤੁਸੀਂ ਪ੍ਰਵਾਨ।
ਸਰ, ਫਾਇਦਾ ਤਾਂ ਗੱਲ ਇਹ ਹੈ ਵੀ ਜੇ ਇਹਦਾ ਪਾਣੀ ਵੱਧ ਜਾਊਗਾ ਇੱਥੇ ਦੀ ਅੱਗੇ ਜਿੰਨੇ ਇਹ ਮੋਘੇ ਵਗੈਰਾ ਲਾ ਰਹੀ ਹੈ ਸਰਕਾਰ, ਉਹਨਾਂ ਦਾ ਜਿਹੜਾ ਪਾਣੀ ਹੈ ਪ੍ਰੋਪਰ ਢੰਗ ਨਾਲ ਜਿੰਨੇ ਵੀ ਕਿਊਸਕ ਜਾਣਾ ਉਹ ਪ੍ਰੋਪਰ ਢੰਗ ਨਾਲ ਜਾਊਗਾ। ਇਹਦੇ ਵਾਸਤੇ ਜਾਣੀ ਕਿਸਾਨਾਂ ਦਾ ਤਾਂ ਇਸ ਚੀਜ਼ ਵਾਸਤੇ ਬਹੁਤ ਫਾਇਦਾ ਜੀ। ਉਹ ਸਰਹੰਦ 'ਚ ਓਵਰਫਲੋ ਹੋਣ ਕਰਕੇ ਜੀ ਸਾਡੇ 15 ਤੋਂ 20 ਪਿੰਡਾਂ ਦੇ ਵਿੱਚ ਪਾਣੀ ਜਾ ਵੜਦਾ ਸੀਗਾ। ਇਹ ਜਿਹੜੀ ਡਿਚ ਡਰੇਨ ਹੈ, ਉਹਦੇ ਵਾਸਤੇ ਇਹ ਜ਼ਿਆਦਾ ਸੋਰਸ ਨਹੀਂ ਹੈਗਾ ਵੀ ਇਹਨੂੰ ਅੱਗੇ ਦੀ ਨਿਕਾਸੀ ਕੀਤੀ ਜਾਵੇ। ਅਤੇ ਨਾਲੇ ਜਿਹੜੀ ਇਹ ਭੋੜੇ ਸਾਈਫਨ ਹੈ ਜੀ, ਭੋੜੇ ਸਾਈਫਨ ਦੇ ਵਿੱਚ ਵੀ ਪ੍ਰੋਪਰ ਸਫਾਈ ਨਹੀਂ ਹੁੰਦੀ। ਅੱਗੇ ਇੱਥੋਂ 3 ਕਿਲੋਮੀਟਰ ਤੱਕ ਜਿਹੜਾ ਸੈਂਡ ਹੈ ਜੀ, ਉਹਦੀ ਬਲੋਕੇਜ ਬਹੁਤ ਜ਼ਿਆਦਾ ਹੈ। ਉਹਦੇ ਕਰਕੇ ਪਾਣੀ ਉਰੇ ਰੁਕਦਾ, ਡਾਫ ਲੱਗਦੀ ਹੈ। ਅਤੇ ਉਹ ਡਾਫ ਲੱਗਣ ਦੇ ਨਾਲ ਇਹ ਮਤਲਬ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਨਹਿਰ ਦੇ ਵਿੱਚ ਕੱਟ ਲਵਾ ਕੇ ਫਿਰ ਅਸੀਂ ਨਹਿਰ 'ਚ ਪਾਣੀ ਪਾਉਂਦੇ ਸੀਗੇ, ਉਹਦੇ ਨਾਲ ਸਾਨੂੰ ਰਾਹਤ ਮਿਲੀ।
ਸਰਕਾਰ ਵੱਲੋਂ ਤਾਂ ਵਧੀਆ ਉਪਰਾਲਾ ਕੀਤਾ ਗਿਆ ਪਹਿਲਾਂ ਤਾਂ ਪਿਛਲੀ ਸਰਕਾਰ ਵੱਲੋਂ ਸ਼ਾਇਦ
ਨਹੀਂ, ਇਹ ਸਰਕਾਰ ਦੇ ਜਿਹੜੇ ਮਤਲਬ ਕੰਮ ਨੇ ਜੀ, ਇਹ ਕੰਮ ਤਾਂ ਬਹੁਤ ਪ੍ਰਾਇਓਰਟੀ ਦੇ ਬੇਸ ਤੇ ਕਰ ਰਹੀ ਹੈ, ਜੋ ਜੋ ਗਰਾਊਂਡ ਲੈਵਲ ਤੇ ਸਮੱਸਿਆਵਾਂ ਚੱਲ ਰਹੀਆਂ ਨੇ। ਤੇ ਜਿਹੜੀ ਸਾਡੀ ਮੇਨ ਬੇਸਿਕ ਅੱਜ ਉਹ ਜਿਹੜਾ ਅਸੀਂ ਅੱਗੇ ਨਹਿਰ ਕੱਟ ਕੇ ਪਾਣੀ ਪਾ ਦਿੰਦੇ ਪ੍ਰਸ਼ਾਸਨ ਦੀ ਮਦਦ ਦੇ ਨਾਲ, ਉਹਦੇ ਵਾਸਤੇ ਅਸੀਂ ਅਲਟਰਨੇਟਿਵ ਹੱਲ ਕੱਢਣ ਵਾਸਤੇ ਅੱਜ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਇਲਾਕੇ ਦੇ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਵਫਦ ਹੈ, ਉਹ ਮੈਮੋਰੰਡਮ ਦੇਣਾ ਇਹਨਾਂ ਨੂੰ ਵੀ ਸਾਡਾ ਇਹ ਨਿਕਾਸੀ ਹੈ ਜਿਹੜੀ ਬਰਸਾਤ ਦੇ ਪਾਣੀ ਦੀ, ਇਹਨੂੰ ਪ੍ਰੋਪਰ ਢੰਗ ਨਾਲ ਪੂਰੀ ਡਿਮਾਰਕੇਸ਼ਨ ਕਰਕੇ ਇਹਨੂੰ ਲੋਕੇਟ ਕਰੋ। ਤੇ ਮਹਿਕਮੇ ਨੇ ਵੀ ਸਾਨੂੰ ਪੂਰਾ ਭਰੋਸਾ ਦਿੱਤਾ ਤੇ ਬਾਕੀ ਹੁਣ ਅਸੀਂ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਇਸ ਬਾਰੇ ਅਸੀਂ ਜਾਣੂ ਕਰਵਾਵਾਂਗੇ ਵੀ ਸਾਡੀ ਇਹ ਸਮੱਸਿਆ ਤੇ ਗੌਰ ਕਰਿਆ ਜਾਵੇ।